ਕਈ ਬੱਚੇ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦੇ ਨੇ, ਕਈ ਬੱਚੇ ਸ਼ਰਾਰਤੀ ਹੁੰਦੇ ਨੇ ਅਤੇ ਪੜ੍ਹਾਈ ਦੇ ਵਿੱਚ ਬਹੁਤ ਕਮਜ਼ੋਰ ਹੁੰਦੇ ਨੇ। ਇੱਕ ਕਲਾਸ ਵਿੱਚ ਪੈਂਤੀ ਬੱਚੇ ਹੁੰਦੇ ਨੇ, ਉਹ ਕਲਾਸ ਦੇ ਬੱਚੇ ਬਹੁਤ ਹੁਸ਼ਿਆਰ ਹੁੰਦੇ ਨੇ, ਲੇਕਿਨ ਇੱਕ ਬੱਚਾ ਬਹੁਤ ਸ਼ਰਾਰਤੀ ਹੁੰਦਾ ਹੈ ਅਤੇ ਪੜ੍ਹਾਈ ਦੇ ਵਿੱਚ ਉਹ ਬਹੁਤ ਨਲਾਇਕ ਹੁੰਦਾ ਹੈ। ਮੈਡਮ ਉਹਨੂੰ ਬਹੁਤ ਸਮਝਾਉਂਦੀ ਹੈ, ਲੇਕਿਨ ਉਹ ਬੱਚਾ ਸਮਝਦਾ ਨਹੀਂ ਹੈਗਾ। ਉਹਦਾ ਹਰ ਵੇਲੇ ਚੌੜ 'ਚ ਹੀ ਮਤਲਬ ਰਹਿੰਦਾ, ਇੱਲਤ ਜਿਹੀ ਕਰਦਾ ਰਹਿੰਦਾ ਅਤੇ ਮੈਡਮ ਉਹ ਬੱਚੇ 'ਤੇ ਪੂਰਾ ਖਿਆਲ ਰੱਖਦੀ ਹੈ ਅਤੇ ਉਹਨੂੰ ਆਪਦੇ ਲਵੇ ਬਿਠਾ ਕੇ ਰੱਖਦੀ ਹੈ, ਕਿਉਂਕਿ ਉਹ ਦੂਸਰੇ ਬੱਚਿਆਂ ਦੀ ਵੀ ਪੜ੍ਹਾਈ ਖਰਾਬ ਕਰਦਾ ਅਤੇ ਆਪ ਤਾਂ ਉਹਨੇ ਪੜ੍ਹਨੀ ਕੀ ਸੀ ਅਤੇ ਸਾਰਾ ਦਿਨ ਚੌੜ 'ਚ ਹੀ ਲੱਗਿਆ ਰਹਿੰਦਾ ਅਤੇ ਦੂਜਿਆਂ ਨੂੰ ਨਹੀਂ ਪੜ੍ਹਨ ਦਿੰਦਾ। ਇੱਕ ਦਿਨ ਸਕੂਲ ਦੇ ਵਿੱਚ ਅਫਸਰ ਨੇ ਆਉਣਾ ਹੁੰਦਾ ਅਤੇ ਮੈਡਮ ਨੂੰ ਪਤਾ ਲੱਗ ਜਾਂਦਾ ਵੀ ਕੱਲ੍ਹ ਨੂੰ ਆਪਣੇ ਸਕੂਲ 'ਚ ਡੀ ਓ ਸਰ ਆਊਗਾ ਅਤੇ ਉਹ ਕਲਾਸਾਂ ਚੈੱਕ ਕਰੂਗਾ, ਅਤੇ ਸਾਰੇ ਬੱਚਿਆਂ ਨੂੰ ਮੈਡਮ ਕਹਿ ਦਿੰਦੀ ਹੈ ਵੀ ਕੱਲ੍ਹ ਨੂੰ ਤੁਸੀਂ ਪੂਰੇ ਤਿਆਰ ਹੋ ਕੇ ਆਉਣਾ ਅਤੇ ਨਾਲੇ ਜੋ ਵੀ ਸਰ ਸੋਥੋਂ ਸਵਾਲ ਪੁੱਛੂ ਉਹ ਤੁਸੀਂ ਸਵਾਲ ਦਾ ਜਵਾਬ ਦੇਣਾ ਅਤੇ ਸਾਰਾ ਕੁਛ ਯਾਦ ਕਰਕੇ ਆਉਣਾ। ਤਾਂ ਬੱਚੇ ਉੱਦਾਂ ਹੀ ਕਰਦੇ ਨੇ, ਸਾਰਾ ਕਿਤਾਬਾਂ ਕਤੂਬਾਂ ਪੜ੍ਹ ਕੇ ਆਉਂਦੇ ਨੇ ਅਤੇ ਪੂਰਾ ਜਿਵੇਂ ਮੈਡਮ ਨੇ ਆਖਿਆ ਹੁੰਦਾ ਉਵੇਂ ਤਿਆਰੀ ਕਰਦੇ ਨੇ। ਅਤੇ ਮੈਡਮ ਉਹ ਬੱਚੇ ਨੂੰ ਕਹਿੰਦੀ ਜਿਹੜਾ ਸ਼ਰਾਰਤੀ ਹੁੰਦਾ ਵੀ ਤੂੰ ਪਿੱਛੇ ਬਹਿ ਜਾ, ਜੇ ਤੂੰ ਨਾ ਮੂਹਰੇ ਬੈਠੀ, ਜੇ ਸਰ ਨੇ ਤੈਨੂੰ ਖੜ੍ਹਾ ਕਰ ਲਿਆ ਤਾਂ ਸਾਰੀ ਕਲਾਸ ਦੀ ਬੇਇੱਜ਼ਤੀ ਹੋ ਜਾਊਗੀ ਅਤੇ ਤੂੰ ਪਿੱਛੇ ਬੈਠਾ ਰਹੀਂ ਇੱਕ ਪਾਸੇ ਨੀਵੀਂ ਪਾ ਕੇ ਅਤੇ ਤੂੰ ਨਾ ਖੜ੍ਹਾ ਹੋਈਂ। ਤਾਂ ਉਹ ਬੱਚਾ ਕਹਿੰਦਾ ਠੀਕ ਹੈ ਮੈਡਮ। ਉਹ ਡਰਦਾ ਮਾਰਾ ਪਿੱਛੇ ਹੀ ਬੈਠਾ ਰਹਿੰਦਾ ਲੁਕਿਆ ਅਤੇ ਇੰਨੇ ਡੀ ਓ ਸਰ ਆ ਜਾਂਦੇ ਨੇ ਕਲਾਸ ਦੇ ਵਿੱਚ, ਤਾਂ ਸਾਰੀ ਕਲਾਸ ਕਲਾਸ ਸਟੈਂਡ ਜੈ ਹਿੰਦ ਕਹਿੰਦੀ ਹੈ ਅਤੇ ਡੀ ਓ ਸਰ ਕਹਿੰਦਾ ਬਹੁਤ ਵਧੀਆ, ਸਾਰੇ ਬਹਿ ਜਾਓ ਅਤੇ ਮੈਂ ਅੱਜ ਸੋਥੋਂ ਇੱਕ ਸਵਾਲ ਪੁੱਛਣਾ ਚਾਹੁੰਦਾ, ਤਾਂ ਮੇਰੇ ਇਹ ਸਵਾਲ ਦਾ ਜਵਾਬ ਦਿਓ। ਤਾਂ ਉਹ ਸਰ ਇੱਕ ਬੱਚੇ ਨੂੰ ਖੜ੍ਹਾ ਕਰਦੇ ਨੇ ਅਤੇ ਬੱਚੇ ਨੂੰ ਕਹਿੰਦੇ ਤੂੰ ਐਂ ਦੱਸ ਭਾਈ, ਸਾਰਿਆਂ ਨਾਲੋਂ ਆਪਣੇ ਸਰੀਰ ਦਾ ਨੋਰਮਲ ਅੰਗ ਕਿਹੜਾ ਹੈਗਾ? ਤਾਂ ਉਹ ਬੱਚਾ ਕਹਿੰਦਾ ਸਰ ਜੀ, ਆਪਣਾ ਸਾਰਿਆਂ ਨਾਲੋਂ ਸਰੀਰ ਦਾ ਨੋਰਮਲ ਅੰਗ ਜੀਭ ਹੈ। ਤਾਂ ਉਹ ਸਰ ਕਹਿੰਦਾ ਵੈਰੀ ਗੁੱਡ, ਤੂੰ ਇਹਦੀ ਵਿਆਖਿਆ ਕਰਕੇ ਦੱਸ ਵੀ ਕਿਵੇਂ ਹੈ ਇਹ ਨੋਰਮਲ ਅੰਗ। ਉਹ ਕਹਿੰਦਾ ਜੀ ਆਪਣੀ ਜੀਭ ਦੇ ਉੱਪਰ ਨੂਣ ਲਾ ਦਈਏ ਤਾਂ ਨੂਣ ਦਾ ਸਵਾਦ ਦੱਸ ਦਿੰਦੀ ਹੈ, ਜੇ ਮਿਰਚ ਲਾ ਦਈਏ ਤਾਂ ਮਿਰਚ ਦਾ ਸਵਾਦ ਦੱਸ ਦਿੰਦੀ ਹੈ, ਜੇ ਕੋਈ ਖੱਟੀ ਚੀਜ਼ ਖਾ ਲਈਏ ਆਪਾਂ ਨੂੰ ਉਹਦੀ ਪਤਾ ਲੱਗ ਜਾਂਦਾ ਵੀ ਇਹ ਚੀਜ਼ ਖੱਟੀ ਹੈ, ਜੇ ਆਪਾਂ ਮਿੱਠਾ ਖਾਈਏ ਤਾਂ ਆਪਾਂ ਨੂੰ ਮਿੱਠੇ ਦਾ ਵੀ ਉਹਦੀ ਪਤਾ ਲੱਗ ਜਾਂਦਾ ਵੀ ਇਹ ਚੀਜ਼ ਬਹੁਤ ਮਿੱਠੀ ਹੈ। ਇਸ ਕਰਕੇ ਆਪਣੀ ਜੀਭ ਸਾਰਿਆਂ ਨਾਲੋਂ ਨੋਰਮਲ ਹੁੰਦੀ ਹੈ। ਉਹ ਸਰ ਕਹਿੰਦਾ ਵੈਰੀ ਗੁੱਡ, ਬਹਿ ਜਾ ਤੂੰ। ਤਾਂ ਇੰਨੇ ਸਰ ਵਿਚਾਲੇ ਕਲਾਸ ਦੇ ਜਾਂਦੇ ਨੇ ਤਾਂ ਇੱਕ ਬੱਚੇ ਨੂੰ ਹੋਰ ਖੜ੍ਹਾ ਕਰ ਲੈਂਦੇ ਨੇ। ਤਾਂ ਉਹ ਪੁੱਛਣ ਲੱਗੇ ਵੀ ਹਾਂ ਕਾਕਾ, ਤੂੰ ਦੱਸ ਵੀ ਆਪਣੇ ਸਰੀਰ ਦਾ ਸਾਰਿਆਂ ਨਾਲੋਂ ਨੋਰਮਲ ਅੰਗ ਕਿਹੜਾ? ਉਹ ਬੱਚਾ ਕਹਿੰਦਾ ਅੱਖ ਜੀ। ਉਹ ਕਹਿੰਦਾ ਵੈਰੀ ਗੁੱਡ, ਤੂੰ ਮੈਨੂੰ ਐਂ ਵਿਆਖਿਆ ਕਰਕੇ ਦੱਸ ਵੀ ਅੱਖ ਕਿਵੇਂ ਹੈ ਨੋਰਮਲ ਅੰਗ। ਉਹ ਕਹਿੰਦਾ ਜੀ ਆਪਣੀ ਅੱਖ ਤੇ ਵਿੱਚ ਜੇ ਛੋਟੀ ਜਿਹੀ ਵੀ ਚੀਜ਼ ਪੈ ਜੇ, ਉਹਦੀ ਆਪਣੀ ਅੱਖ ਦਰਦ ਕਰਨ ਲੱਗ ਜਾਂਦੀ ਹੈ। ਜੇ ਕੋਈ ਧੂੜ ਟੱਪਾ ਪੈ ਜੇ, ਆਪਣੀ ਅੱਖ ਨਾਲ ਦੀ ਨਾਲ ਲਾਲ ਹੋ ਜਾਂਦੀ ਹੈ। ਜੇ ਆਪਣੇ ਪੈਰ ਤੇ ਵੀ ਸੱਟ ਲੱਗੇ ਤਾਂ ਵੀ ਆਪਣੇ ਅੱਖਾਂ ਦੇ ਵਿੱਚੋਂ ਅੱਥਰੂ ਆ ਜਾਂਦੇ ਨੇ ਤੇ ਆਪਣੇ ਸਰੀਰ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਸੱਟ ਵੱਜੀ ਹੈ। ਉਹ ਸਰ ਕਹਿੰਦਾ ਠੀਕ ਹੈ, ਵੈਰੀ ਗੁੱਡ ਕਾਕਾ, ਤੂੰ ਵੀ ਬਹਿ ਜਾ। ਇੰਨੇ ਕੁਦਰਤੀ ਉਹ ਸਰ ਦੀ ਨਿਗਾਹ ਉਸੇ ਬੱਚੇ ਤੇ ਪੈ ਜਾਂਦੀ ਹੈ ਜਿਹੜਾ ਸਾਰਿਆਂ ਨਾਲੋਂ ਨਲਾਇਕ ਹੁੰਦਾ ਹੈ। ਤਾਂ ਸਰ ਕਹਿੰਦੇ ਤੂੰ ਉੱਠ ਭਾਈ, ਨੀਵੀਂ ਪਾਈ ਬੈਠਾ, ਤੂੰ ਦੱਸ ਆਪਣੇ ਸਰੀਰ ਦਾ ਸਾਰਿਆਂ ਨਾਲੋਂ ਨੋਰਮਲ ਅੰਗ ਕਿਹੜਾ? ਉਹ ਡਰਦਾ ਮਾਰਾ ਕਹਿੰਦਾ ਜੀ ਲੱਤਾਂ। ਸਾਰੀ ਕਲਾਸ ਹੱਸ ਪੈਂਦੀ ਹੈ ਵੀ ਇਹ ਕੀ ਕਹਿਤਾ ਇਹਨੇ। ਉਹ ਸਰ ਕਹਿੰਦੇ ਕੋਈ ਗੱਲ ਨਹੀਂ, ਤੂੰ ਸਾਨੂੰ ਵਿਆਖਿਆ ਕਰਕੇ ਦੱਸ ਵੀ ਲੱਤਾਂ ਕਿਵੇਂ ਨੇ। ਤਾਂ ਉਹ ਕਹਿੰਦਾ ਸਰ ਜੀ ਮੈਨੂੰ ਕੱਲ੍ਹ ਦਾ ਮੈਡਮ ਨੇ ਡਰਾ ਰੱਖਿਆ ਵੀ ਕੱਲ੍ਹ ਨੂੰ ਸਰ ਆਉਣਗੇ ਵੀ ਤੂੰ ਬਹੁਤ ਨਲਾਇਕ ਬੱਚਾ, ਤੂੰ ਪਿੱਛੇ ਹੋ ਕੇ ਬੈਠੀਂ, ਕਿਤੇ ਤੈਨੂੰ ਨਾ ਖੜ੍ਹਾ ਕਰ ਲੈਣ, ਤੇ ਇਸ ਕਰਕੇ ਜਦੋਂ ਤੁਸੀਂ ਕਲਾਸ ਦੇ ਵਿੱਚ ਆਏ ਮੇਰੀਆਂ ਲੱਤਾਂ ਉਦੋਂ ਕੰਬਣ ਲੱਗ ਪਈਆਂ ਸੀ। ਮੇਰੇ ਭਾਰਾ ਤਾਂ ਸਰੀਰ ਦਾ ਅੰਗ ਨੋਰਮਲ ਲੱਤਾਂ ਹੀ ਨੇ, ਇਸ ਕਰਕੇ ਮੈਂ ਜਦੋਂ ਤੁਸੀਂ ਕਲਾਸ ਦੇ ਵਿੱਚ ਵੜੇ ਤਾਂ ਮੇਰੀਆਂ ਲੱਤਾਂ ਬਹੁਤ ਕੰਬਣ ਲੱਗ ਗਈਆਂ ਸੀ, ਇਸ ਕਰਕੇ ਮੈਨੂੰ ਡਰ ਲੱਗਦਾ ਸੀ। ਉਹ ਜਿਹੜਾ ਸਰ ਹੱਸ ਕੇ ਕਹਿੰਦਾ ਕਹਿੰਦਾ ਕਾਕਾ ਕਦੇ ਵੀ ਜੇ ਆਪਾਂ ਨੇ ਕਿਸੇ ਮੰਜ਼ਿਲ ਤੱਕ ਪਹੁੰਚਣਾ ਹੋਵੇ ਤਾਂ ਡਰਨ ਦੀ ਲੋੜ ਨਹੀਂ ਹੁੰਦੀ, ਹਿੰਮਤ ਦੀ ਲੋੜ ਹੁੰਦੀ ਹੈ। ਇਸ ਕਰਕੇ ਜੋ ਵੀ ਆਪਾਂ ਨੇ ਕੰਮ ਕਰਨਾ, ਆਪਾਂ ਨੇ ਮਨ ਦੇ ਵਿੱਚ ਧਾਰਨਾ ਕਰਨੀ ਹੈ ਵੀ ਇਹ ਆਪਾਂ ਨੇ ਕੰਮ ਕਰਨਾ ਹੀ ਕਰਨਾ। ਜੇ ਆਪਾਂ ਕਹਿ ਦਈਏ, ਜੇ ਕੋਈ ਮੂਹਰੇ ਤਕੜੀ ਟੀਮ ਹੋਵੇ ਵੀ ਆਪਾਂ ਤਾਂ ਹਾਰਾਂਗੇ ਹਾਰਾਂਗੇ, ਤਾਂ ਆਪਾਂ ਸੱਚੀਓ ਹਾਰ ਜਾਂਦੇ ਹਾਂ। ਤੁਸੀਂ ਐਂ ਸੋਚ ਕੇ ਚੱਲਣਾ ਵੀ ਆਪਾਂ ਜਿੱਤਾਂਗੇ ਹੀ ਜਿੱਤਾਂਗੇ, ਕਦੇ ਇਹ ਨਹੀਂ ਸੋਚਣਾ ਵੀ ਆਪਾਂ ਹਾਰਾਂਗੇ। ਜਿਹੜਾ ਬੰਦਾ ਪਹਿਲਾਂ ਹੀ ਸੋਚਣ ਲੱਗ ਜੇ ਵੀ ਆਪਾਂ ਹਾਰਾਂਗੇ, ਉਹ ਹਮੇਸ਼ਾ ਹਾਰਦਾ ਹੀ ਰਹਿੰਦਾ। ਇਸ ਕਰਕੇ ਤੂੰ ਬਹੁਤ ਹੁਸ਼ਿਆਰ ਆਂ ਕਾਕਾ, ਪੜ੍ਹਾਈ ਦੇ ਵਿੱਚ ਧਿਆਨ ਦਿਆ ਕਰ। ਤੇ ਸਰ ਜਾਂਦੇ ਹੋਏ ਉਹ ਬੱਚੇ ਨੂੰ ਵੀ ਅਸ਼ੀਰਵਾਦ ਦੇ ਗਏ, ਤੂੰ ਮਿਹਨਤ ਕਰਿਆ ਕਰ। ਫਿਰ ਉਹ ਮੈਡਮ ਨੂੰ ਵੀ ਕਹਿੰਦੇ, ਮੈਡਮ ਜੀ ਤੁਹਾਡੀ ਕਲਾਸ ਬਹੁਤ ਹੁਸ਼ਿਆਰ ਹੈ, ਤੁਸੀਂ ਬੱਚੇ ਨੂੰ ਹਰੇਕ ਨੂੰ ਐਂ ਕਿਹਾ ਕਰੋ ਵੀ ਪੂਰਾ ਪੜ੍ਹ ਕੇ ਆਇਆ ਕਰੋ, ਲੇਕਿਨ ਕਿਸੇ ਬੱਚੇ ਨੂੰ ਡਰਾਇਆ ਨਾ ਕਰੋ। ਡਰ ਦੇ ਨਾਲ ਉਹ ਬੱਚਾ ਪਿੱਛੇ ਰਹਿ ਜਾਂਦਾ ਹੈ ਤੇ ਉਹਦੇ ਮਨ ਦੇ ਵਿੱਚ ਡਰ ਜਿਹਾ ਪੈਦਾ ਹੋ ਜਾਂਦਾ। ਇਹ ਸੀ ਕਹਾਣੀ ਦੋਸਤੋ, ਧੰਨਵਾਦ ਜੀ।